ਚੰਡੀਗੜ੍ਹ ਦੇ ਸੈਕਟਰ 22 ਵਿੱਚ ਕਰਨ ਜਵੈਲਰਜ਼ 'ਚ ਕੰਮ ਕਰਨ ਵਾਲੇ ਸੋਨੂੰ ਨਾਮ ਦੇ ਨੌਜਵਾਨ ਨੂੰ ਇੱਕ ਅਣਜਾਣ ਸ਼ਖਸ ਨੇ ਗੋਲੀ ਮਾਰ ਕੇ ਫਰਾਰ ਹੋ ਗਿਆ। ਜ਼ਖਮੀ ਹੋਏ ਸੋਨੂੰ ਨੂੰ ਸੈਕਟਰ 34 ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। CCTV ਫੁਟੇਜ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਗੋਲੀ ਚਲਾਈ ਗਈ। ਅਣਜਾਣ ਵਿਅਕਤੀ ਜੋ ਅਚਾਨਕ ਆਂਦਾ ਹੈ ਅਤੇ ਗੋਲੀ ਚਲਾ ਲੈਂਦਾ ਹੈ ਸੋਨੂੰ ਨਾਮ ਦੇ ਇਸ ਵਿਅਕਤੀ ਦੇ ਉੱਤੇ, ਜੋ ਇਸ ਜੁਐਲਰੀ ਦੀ ਸ਼ਾਪ ਤੇ ਕੰਮ ਕਰਦਾ ਸੀ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਗੋਲੀ ਚਲਾਈ ਜਾਂਦੀ ਹੈ, ਉਸ ਤੋਂ ਬਾਅਦ ਦੁਕਾਨ ਤੇ ਪਏ ਜ਼ੇਵਰਾਂ ਨੂੰ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੈਕਟਰ 22 ਦੇ ਵਿੱਚ ਇਹ ਪੂਰੀ ਵਾਰਦਾਤ ਹੋਈ ਹੈ। CCTV camera ਵਿੱਚ ਇਹ ਵਾਰਦਾਤ ਕੈਦ ਕੀਤੀ ਗਈ ਹੈ। ਕਿਤੇ ਨਾ ਕਿਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਖਰ ਕਾਰਨ ਕੀ ਰਹੇ ਹੋਣਗੇ। ਚੋਰੀ ਹੀ ਇਸ ਦਾ ਕਾਰਨ ਰਿਹਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਦੁਕਾਨ ਤੇ ਕੰਮ ਕਰਦੇ ਹੋਏ ਵਿਅਕਤੀ ਨੂੰ ਗੋਲੀ ਮਾਰ ਕੇ ਪਾਸੇ ਕੀਤਾ ਜਾ ਸਕੇ ਅਤੇ ਗਹਿਣਿਆਂ ਤੇ ਆਪਣਾ ਹੱਥ ਸਾਫ਼ ਕੀਤਾ ਜਾ ਸਕੇ। ਹਾਲਾਂਕਿ ਪੂਰੇ ਕਾਰਨ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਣਗੇ।
ਉਹ ਐਂ ਲੱਗ ਰਿਹਾ ਜਿੱਦਾਂ ਜੋ ਸਰਕਮਸਟੈਂਸਿਸ ਤੋਂ ਕਿ ਲੱਗਿਆ ਨਹੀਂ ਹੈ, ਜਿੱਦਾਂ ਰਗੜ ਕੇ ਲੰਘਿਆ ਹੁੰਦਾ ਹੈ, ਰੈਕੋਸ਼ੇਟ ਕੀਤਾ ਹੁੰਦਾ ਹੈ। ਔਰ CCTV ਫੁਟੇਜ ਵਗੈਰਾ ਅਸੀਂ ਐਗਜ਼ਾਮਿਨ ਕਰ ਲਈ ਹੈ ਔਰ ਮੈਨੂੰ ਉਮੀਦ ਹੈ ਕਿ ਜਲਦੀ ਅਸੀਂ ਉਹਨੂੰ ਫੜ ਵੀ ਲਵਾਂਗੇ ਬੰਦੇ ਨੂੰ। लूट का तो ज़्यादा जो मेन इशू है वो इसमें वही है कि उसको इंजरी ज़्यादा ना हो, लूट कोई ज़्यादा नहीं है वहाँ पे, क्योंकि 2 या 3 डिब्बे उसने हमने देखा है जो कि बैग में डाले थे, जो वीडियो फुटेज और CCTV फुटेज में दिख रहा है।